17 ਗ੍ਰਾਮ ਚਿੱਟੇ ਦੇ ਨਾਲ ਫੜੀ ਗਈ ਪੰਜਾਬ ਪੁਲਿਸ ਦੀ ਲੇਡੀ ਕਾਂਸਟੇਬਲ ਇਸ ਵੇਲੇ 2 ਦਿਨਾਂ ਪੁਲਿਸ ਰਿਮਾਂਡ ਦੇ ਉੱਪਰ ਹੈਗੀ ਹੈ। ਪੁਲਿਸ ਦੇ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਰਿਮਾਂਡ ਦੇ ਉੱਪਰ ਲੈ ਕੇ ਕਿ ਇਹ ਚਿੱਟਾ ਕਿੱਥੋਂ ਆਇਆ ਸੀ, ਕਿੱਥੇ ਜਾਣਾ ਸੀਗਾ, ਕਦੋਂ ਤੋਂ ਇਹ ਵਪਾਰ ਕਰ ਰਹੀ ਸੀ, ਕਿਹੜੇ-ਕਿਹੜੇ ਲੋਕ ਇਹਦੇ ਵਿੱਚ ਸ਼ਾਮਲ ਸੀਗੇ। ਕਿਉਂਕਿ ਇਸ ਵੇਲੇ ਇਹ ਮਾਮਲਾ ਬਹੁਤ ਭਖਿਆ ਹੋਇਆ, ਬਹੁਤ ਸਾਰੀਆਂ ਰੀਲਾਂ ਇਹਦੀਆਂ ਵਾਇਰਲ ਹੋ ਰਹੀਆਂ ਨੇ। ਇਹਦਾ ਲਾਈਫ ਸਟਾਈਲ, ਮਹਿੰਗੇ ਸ਼ੌਂਕ, ਥਾਰਾਂ, ਮਹਿੰਗੀਆਂ ਘੜੀਆਂ, ਇਹ ਚੀਜ਼ਾਂ ਜਿਹੜੀਆਂ ਨੇ ਚਰਚਾ ਦੇ ਵਿੱਚ ਬਣੀਆਂ ਹੋਈਆਂ ਨੇ। ਸਵਾਲ ਇਹ ਬਣਦਾ ਕਿ ਨੌਕਰੀ ਤੋਂ ਤਾਂ ਬਰਖਾਸਤ ਕਰਤਾ, ਹੁਣ ਜਿਹੜਾ ਇਹ ਧੰਦਾ ਕਰ ਰਹੀ ਸੀ ਵਰਦੀ ਦੇ ਵਿੱਚ, ਉਹਦੀ ਸਜ਼ਾ ਕੀ ਹੋਏਗੀ, ਕਿੰਨੀ ਇਹਨੂੰ ਸਜ਼ਾ ਹੋ ਸਕਦੀ ਹੈ, ਜਿੰਨਾ ਚਿੱਟਾ ਇਹਦੇ ਕੋਲੋਂ ਰਿਕਵਰ ਹੋਇਆ ਉਸ ਹਿਸਾਬ ਦੇ ਨਾਲ ਕਿੰਨੀ ਸਜ਼ਾ ਬਣਦੀ ਹੈ, ਕੀ ਜ਼ਮਾਨਤ ਤੇ ਆ ਸਕਦੇ ਨੇ ਕਿ ਜਾਂ ਫਿਰ ਲੰਬਾ ਸਮਾਂ ਜੇਲ੍ਹ ਦੇ ਵਿੱਚ ਵੀ ਹੁਣ ਲਾਉਣਾ ਪੈ ਸਕਦਾ। ਪੂਰੇ ਕੇਸ ਨੂੰ ਸਮਝਦੇ ਹਾਂ, ਮੇਰੇ ਨਾਲ ਐਡਵੋਕੇਟ ਪਰਮਿੰਦਰ ਸਿੰਘ ਢੀਂਗਰਾ ਜੀ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਹਾਂ। ਢੀਂਗਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਕਾਹਲੋਂ ਸਾਹਿਬ।
ਢੀਂਗਰਾ ਸਾਹਿਬ, ਬੜੀ ਚਰਚਾ ਦੇ ਵਿੱਚ ਚੱਲ ਰਿਹਾ ਜੀ ਇੱਕ ਲੇਡੀ ਕਾਂਸਟੇਬਲ ਦਾ ਇਹ ਮਾਮਲਾ, ਤੁਸੀਂ ਵੀ ਦੇਖਿਆ ਹੋਏਗਾ। ਇਹ FIR ਜਿਹੜੀ ਦਰਜ ਕੀਤੀ ਹੈ, ਸਭ ਤੋਂ ਪਹਿਲਾਂ ਤਾਂ ਇਹ ਸਮਝਾ ਦਿਓ ਕਿ ਕਿਹੜੀਆਂ ਧਾਰਾਵਾਂ ਇਹਦੇ ਵਿੱਚ ਲਾਈਆਂ ਨੇ ਔਰ ਜਿੰਨਾ ਇਹਦੇ ਕੋਲੋਂ ਚਿੱਟਾ ਰਿਕਵਰ ਹੋਇਆ, ਕਿੰਨੀ ਇਹਦੇ ਵਿੱਚ ਸਜ਼ਾ ਹੋ ਸਕਦੀ ਹੈ?
ਮਨਪ੍ਰੀਤ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਜਿਹੜਾ ਪੁਲਿਸ ਨੇ ਮੁਕੱਦਮਾ ਦਰਜ ਕੀਤਾ, ਉਹ ਕੀਤਾ 21 ਪਾਰਟ B 6185 ਦਾ, NDPS act ਦਾ। ਇਹਦੇ ਵਿੱਚ FIR ਦੇ ਮੁਤਾਬਕ 17.71 ਗ੍ਰਾਮ ਉਹਦੇ ਤੇ ਰਿਕਵਰੀ ਵਿਖਾਈ ਗਈ ਹੈ ਹੈਰੋਇਨ ਦੀ। ਉਹਦੇ ਵਿੱਚ ਪੁਲਿਸ ਨੇ ਸਿੱਧੇ ਤੌਰ ਤੇ ਲਿਖਿਆ ਵੀ ਇਹਦੇ ਕੋਲ ਹੈਰੋਇਨ ਬਰਾਮਦ ਹੋਈ ਹੈ। ਜਿਹੜੀ ਉਹ ਬਰਾਮਦਗੀ ਦਿਖਾਈ ਹੈ, ਉਹ ਨਾਨ ਕਮਰਸ਼ੀਅਲ ਕੁਆਂਟੀਟੀ ਹੈ।
ਠੀਕ ਹੈ।
ਇਹਦੇ ਤਿੰਨ ਪਾਰਟ ਹੁੰਦੇ। ਇੱਕ ਹੁੰਦਾ ਵੀ ਜਿਹੜਾ ਸਮਾਲ ਕੁਆਂਟੀਟੀ, ਜਿਹੜਾ ਕੋਈ ਆਮ ਵੀ ਕਿਸੇ ਕੋਲ ਫੜੀ ਜਾਵੇ, ਕੋਈ ਕਹਿ ਲਿਆ ਜਾਂਦਾ ਕਿ ਬੰਦੇ ਨੇ ਆਪਣੇ ਵਾਸਤੇ ਯੂਜ਼ ਵਾਸਤੇ ਲਈ ਹੈ, ਉਹ ਸਮਾਲ ਕੁਆਂਟੀਟੀ ਦੇ ਵਿੱਚ ਆ ਜਾਂਦੀ ਹੈ। ਉਸ ਤੋਂ ਬਾਅਦ ਆ ਜਾਂਦੀ ਹੈ ਕਮਰਸ਼ੀਅਲ ਤੇ ਸਮਾਲ ਦੇ ਬਿਟਵੀਨ ਜਿਹੜੀ ਹੁੰਦੀ ਹੈ, ਉਹਨੂੰ ਨਾਨ ਕਮਰਸ਼ੀਅਲ ਕੁਆਂਟੀਟੀ ਕਹਿ ਦਿੰਦੇ ਨੇ। ਤੇ ਜਿਹੜੀ ਸਭ ਤੋਂ ਉੱਪਰ ਹੁੰਦੀ ਹੈ, ਉਹ ਹੁੰਦੀ ਕਮਰਸ਼ੀਅਲ ਕੁਆਂਟੀਟੀ। ਇਹਦੇ ਵਿੱਚ ਜੇਕਰ 250 ਗ੍ਰਾਮ ਹੈਰੋਇਨ ਫੜੀ ਜਾਂਦੀ, ਫਿਰ ਕਮਰਸ਼ੀਅਲ ਕੁਆਂਟੀਟੀ ਹੋ ਜਾਣੀ ਸੀਗੀ।
ਠੀਕ ਹੈ।
ਤੇ ਜੇਕਰ 250 ਗ੍ਰਾਮ ਫੜੀ ਜਾਵੇ, ਹੈਰੋਇਨ ਦਾ ਸਾਲਟ ਹੀ ਨਿਕਲੇ, ਜੋ FIR 'ਚ ਲਿਖਿਆ, 250 ਗ੍ਰਾਮ ਹੁੰਦੀ, ਫਿਰ ਉਹਦੇ ਵਿੱਚ ਘੱਟੋ ਘੱਟ ਸਜ਼ਾ 10 ਸਾਲ ਹੋਣੀ ਸੀਗੀ।
ਠੀਕ ਹੈ।
ਤੇ ਲੇਕਿਨ ਜਦੋਂ ਨਾਨ ਕਮਰਸ਼ੀਅਲ ਕੁਆਂਟੀਟੀ ਆ ਜਾਵੇ, ਫਿਰ ਅਦਾਲਤਾਂ ਦਾ ਵਿਊ ਇਹਦੇ ਪ੍ਰਤੀ ਲੀਨੀਐਂਟ ਹੈਗਾ। ਤੇ ਇਹਦੇ ਵਿੱਚ ਹੋ ਸਕਦਾ ਹੋਰ 15-20 ਦਿਨਾਂ ਨੂੰ ਉਹਦੀ ਜ਼ਮਾਨਤ ਵੀ ਹੋ ਜਾਵੇ, ਜੋ FIR ਦੇ ਮੁਤਾਬਕ ਅੱਜ ਦੇ ਜੋ ਗੱਲ ਸਾਹਮਣੇ ਆ ਰਹੀ ਹੈ। ਮੰਨ ਲਓ ਕੱਲ੍ਹ ਨੂੰ ਉਹਦੀ ਜੋ ਜਿਵੇਂ ਪੁਲਿਸ ਨੇ ਰਿਮਾਂਡ ਲਿਆ, ਰਿਮਾਂਡ ਦੇ ਵਿੱਚ ਕਿਤੇ ਕੋਈ ਹੋਰ ਰਿਕਵਰੀ ਹੋ ਜਾਂਦੀ ਹੈ, ਫਿਰ ਜੁਰਮ ਦਾ ਵਾਧਾ ਵੀ ਹੋ ਸਕਦਾ ਹੈ, ਉਹਦੇ 'ਚ ਕੋਈ ਸੈਕਸ਼ਨ ਵੀ ਨਵਾਂ ਐਡ ਹੋ ਸਕਦਾ ਜੇਕਰ ਕੋਈ ਹੋਰ ਸਾਲਟ ਮਿਲਦਾ। ਹਾਲ ਦੀ ਸਥਿਤੀ ਦੇ ਮੁਤਾਬਕ ਜੋ FIR ਸਾਹਮਣੇ ਆਈ ਹੈ, ਉਹਦੇ 'ਚ 17.71 ਗ੍ਰਾਮ ਉਹਦੇ 'ਚ ਹੈਰੋਇਨ ਬਰਾਮਦ ਦਿਖਾਈ ਗਈ ਹੈ। ਉਹਦੇ ਵਿੱਚ ਉਹ ਨਾਨ ਕਮਰਸ਼ੀਅਲ ਕੁਆਂਟੀਟੀ ਹੈ ਤੇ ਜਿਹੜੀ ਨਾਨ ਕਮਰਸ਼ੀਅਲ ਕੁਆਂਟੀਟੀ ਹੁੰਦੀ ਹੈ, ਉਹਦੇ ਵਿੱਚ 15-20 ਦਿਨਾਂ, ਮਹੀਨੇ ਦੇ ਵਿੱਚ ਜ਼ਮਾਨਤ ਹੋ ਜਾਂਦੀ ਹੈ।
ਆਮ ਤੌਰ ਤੇ ਬੋਲਚਾਲ ਦੀ ਭਾਸ਼ਾ ਦੇ ਵਿੱਚ ਇਹ ਵੀ ਲੋਕੀ ਕਹਿ ਦਿੰਦੇ ਨੇ ਕਿ ਜੇਕਰ 2 ਗ੍ਰਾਮ ਤੋਂ ਉੱਪਰ ਪਾਇਆ ਗਿਆ ਤਾਂ ਉਹ ਕਮਰਸ਼ੀਅਲ 'ਚ ਆ ਗਿਆ, ਜੇਕਰ 2 ਗ੍ਰਾਮ ਤੋਂ ਘੱਟ ਕਿਸੇ ਕੋਲੋਂ ਫੜਿਆ ਗਿਆ ਤਾਂ ਉਹ ਫਿਰ ਖਾਣ ਪੀਣ ਦੇ ਵਿੱਚ ਲਿਖਿਆ ਜਾਂਦਾ ਹੈ। ਇਹਦਾ ਕੋਈ ਸਾਲਟ ਹੁੰਦਾ ਹੈ? ਕਿਹੜੇ ਹਿਸਾਬ ਦੇ ਨਾਲ ਇਹ
ਮੈਂ ਤੁਹਾਨੂੰ ਦੱਸਦਾ, ਜਿਹੜਾ NDPS ਹੈ, ਨਾਰਕੋਟਿਕ ਡਰੱਗ ਸਾਈਕੋਟ੍ਰੋਪਿਕ ਸਬਸਟੈਂਸ, ਇਹ ਐਕਟ ਹੈ। ਇਸ ਐਕਟ ਦੇ ਵਿੱਚ ਇੱਕ ਪੂਰਾ ਚਾਰਟ ਬਣਿਆ ਵੀ ਕਿਹੜੇ ਕਿਹੜੇ ਉਹਦੇ ਵਿੱਚ ਜਿਹੜੀਆਂ ਡਰੱਗਸ ਨੇ, ਉਹ ਡਰੱਗ ਦੇ ਵਿੱਚ ਕੀ ਹੈਗਾ। ਜਿਵੇਂ ਅਸੀਂ ਕੋਈ ਦਵਾਈਆਂ ਵੀ ਲੈਂਦੇ ਹਾਂ, ਕਿਸੇ ਨਾ ਕਿਸੇ ਦਵਾਈ ਦੇ ਵਿੱਚ ਕੋਈ ਨਾ ਕੋਈ ਸਾਲਟ ਹੁੰਦਾ। ਜਿਵੇਂ ਆਮ ਤੌਰ ਤੇ ਟਰਾਮਾਡੋਲ ਦੀਆਂ ਗੋਲੀਆਂ ਹੁੰਦੀਆਂ ਨੇ, ਲੋਕੀ ਨਸ਼ਾ ਕਰਨ ਵਾਸਤੇ ਵੀ ਵਰਤਦੇ ਨੇ, ਲੇਕਿਨ ਅਸਲ ਦੇ ਵਿੱਚ ਉਹ ਦਵਾਈ ਹੁੰਦੀ ਹੈ।
ਤੇ ਹੋਰ ਬੜੀਆਂ ਸਾਰੀਆਂ ਦਵਾਈਆਂ ਹੁੰਦੀਆਂ ਨੇ। ਪ੍ਰੇਗਾਬਾਲਨ ਆਮ ਤੌਰ ਤੇ ਇਹ ਡਾਕਟਰ ਮਰੀਜ਼ ਨੂੰ ਲਿਖ ਦਿੰਦੇ ਨੇ ਜਿਹਦੇ ਕੋਈ ਨਸਾਂ ਵਗੈਰਾ ਦੀ ਦਰਦ ਹੁੰਦੀ ਹੋਵੇ। ਉਹਦਾ ਦਵਾਈ ਦਾ ਨਾਂ ਕਈ ਵਾਰੀ ਹੋਰ ਹੁੰਦਾ ਤੇ ਸਾਲਟ ਹੁੰਦਾ ਪ੍ਰੇਗਾਬਾਲਨ।
ਠੀਕ ਹੈ।
ਉਹ ਵੀ ਜੇ ਕਿਸੇ ਕੁਆਂਟੀਟੀ ਤੋਂ ਵੱਧ ਕੇ ਹੋ ਜਾਵੇ ਤੇ ਉਹ ਉਹਨੂੰ ਡਰੱਗ ਦੇ ਵਿੱਚ ਫਾਲ ਕਰ ਦਿੰਦੇ ਨੇ। ਇਸੇ ਤਰ੍ਹਾਂ ਇਸ ਐਕਟ ਦੇ ਵਿੱਚ ਕਰੀਬਨ 239 ਤਰ੍ਹਾਂ ਦੇ ਸਾਲਟ ਹੈਗੇ ਨੇ।
ਠੀਕ ਹੈ।
239, ਤੇ ਉਹਨਾਂ ਵਿੱਚੋਂ ਕੋਈ ਵੀ ਕੁਝ ਨਿਕਲੇ ਤੇ ਉਹਦੇ ਅੱਗੇ ਫਿਰ ਉਹਦਾ ਚਾਰਟ ਬਣਾਇਆ ਹੋਇਆ। ਜਿਵੇਂ ਤੁਸੀਂ ਸਵਾਲ ਕੀਤਾ ਨਾ ਵੀ ਚਿੱਟਾ ਮਿਲਿਆ, FIR ਦੇ ਵਿੱਚ ਚਿੱਟਾ ਨਹੀਂ ਲਿਖਿਆ ਹੋਇਆ।
ਜੀ।
ਚਿੱਟਾ ਤੇ ਇੱਕ ਆਮ ਭਾਸ਼ਾ ਦੇ ਵਿੱਚ ਕਹਿ ਦਿੰਦੇ ਆ ਵੀ ਨਸ਼ੀਲਾ ਪਦਾਰਥ ਜਾਪਦਾ ਸੀਗਾ। ਇਹ FIR 'ਚ ਉਹਨਾਂ ਨੇ ਸਿੱਧਾ ਹੀ ਲਿਖ ਦਿੱਤਾ ਵੀ ਹੈਰੋਇਨ ਮਿਲੀ ਹੈ।
ਠੀਕ ਹੈ।
ਜਦ ਕਿ ਅਸਲੀਅਤ ਦੇ ਵਿੱਚ ਇਹ ਹੁੰਦਾ, ਪੁਲਿਸ ਜੋ ਕੁਝ ਵੀ ਲਿਖ ਦਵੇ, ਉਸ ਤੋਂ ਬਾਅਦ ਉਹਦਾ ਫੋਰੈਂਸਿਕ ਲੈਬੋਰਟਰੀ ਦੇ ਵਿੱਚ ਭੇਜਿਆ ਜਾਂਦਾ ਵੀ ਇਹਦਾ ਸਾਲਟ ਕਿਹੜਾ ਹੈਗਾ।
ਜੀ।
ਉਹ ਫਿਰ ਫੋਰੈਂਸਿਕ ਲੈਬੋਰਟਰੀ ਦੱਸਦੀ ਵੀ ਇਹਦੇ 'ਚ ਕੀ ਸਾਲਟ ਨਿਕਲਿਆ। ਔਰ ਕੇਸ ਦੇ ਵਿੱਚ ਉਹਨੂੰ ਕਿੰਨੀ ਸਜ਼ਾ ਹੋਣੀ, ਕਦੋਂ ਉਹਨੂੰ ਜ਼ਮਾਨਤ ਹੋਣੀ, ਉਹਦਾ ਬੜਾ ਵੱਡਾ ਰੋਲ ਹੁੰਦਾ।
ਠੀਕ ਹੈ।
ਲੇਕਿਨ ਜਦੋਂ ਇਹ ਲਿਖ ਦਿੱਤਾ ਜਾਵੇ ਵੀ ਸਿੱਧੇ ਤੌਰ ਤੇ ਹੈਰੋਇਨ ਹੈ, ਫਿਰ ਉਹਦੇ ਵਿੱਚ ਅਦਾਲਤਾਂ ਲੀਨੀਐਂਟ ਵਿਊ ਲੈਂਦੀਆਂ ਨੇ, ਕਿਉਂਕਿ ਅੱਗੇ ਰਿਪੋਰਟਾਂ 6-6 ਮਹੀਨੇ ਨਹੀਂ ਸੀ ਆਉਂਦੀਆਂ। ਮੁੜ ਕੇ ਨਿਕਲ ਆਉਂਦਾ ਸੀਗਾ ਵੀ ਮੰਨ ਲਓ ਜਿਵੇਂ 17 ਗ੍ਰਾਮ ਹੈ, ਵੀ ਇਹ 'ਚ ਹੈਰੋਇਨ ਹੈਗੀ ਹੈ ਤੇ ਇਹਦੀ ਤਾਂ ਜ਼ਮਾਨਤ ਮਹੀਨੇ ਕੁ ਬਾਅਦ ਹੀ ਹੋ ਸਕਦੀ ਹੈ, ਕਿਸੇ ਨੂੰ 6 ਮਹੀਨੇ ਅੰਦਰ ਕੱਢਣਾ ਪੈ ਜਾਂਦਾ ਸੀਗਾ। ਫਿਰ ਅਦਾਲਤਾਂ ਨੇ ਕੀਤਾ ਵੀ ਉਹਦੇ ਵਿੱਚ ਜਿਹਨਾਂ 'ਚ ਕਮਰਸ਼ੀਅਲ ਕੁਆਂਟੀਟੀ ਤੋਂ ਘੱਟ ਹੋਵੇ ਤੇ ਉਹਨੂੰ ਇੰਟਰਮ ਬੇਲ ਵੀ ਗ੍ਰਾਂਟ ਕਰ ਦਿੰਦੀਆਂ ਨੇ ਵੀ ਜੇਕਰ ਇਹ ਕਮਰਸ਼ੀਅਲ ਕੁਆਂਟੀਟੀ ਨਿਕਲੀ, ਇਹ ਦੁਬਾਰਾ ਸਰੈਂਡਰ ਕਰੇਗਾ ਤੇ ਇਹਨੂੰ ਅੰਦਰ ਭੇਜ ਦਾਂਗੇ, ਨਹੀਂ ਤੇ ਜਦ ਤੱਕ ਇਹਦੀ ਫੋਰੈਂਸਿਕ ਲੈਬੋਰਟਰੀ ਦੀ ਰਿਪੋਰਟ ਨਹੀਂ ਆਉਂਦੀ, ਉਹਨੂੰ ਇੰਟਰਮ ਬੇਲ ਮਿਲ ਜਾਂਦੀ ਹੈ। ਲੇਕਿਨ ਇਸ ਕੇਸ ਦੇ ਵਿੱਚ ਤੇ ਉਹਨਾਂ ਨੇ ਸਿੱਧੇ ਤੌਰ ਤੇ ਲਿਖ ਦਿੱਤਾ ਵੀ ਇਹ ਹੈਰੋਇਨ ਹੈਗੀ ਹੈ, ਜਦ ਕਿ ਹਜੇ ਫੋਰੈਂਸਿਕ ਲੈਬੋਰਟਰੀ ਨੂੰ ਭੇਜਿਆ ਹੋਣਾ ਉਹਨਾਂ ਨੇ, ਭੇਜਣ ਤੋਂ ਬਾਅਦ ਉਹਦੀ ਰਿਪੋਰਟ ਆਵੇਗੀ, ਉਹ ਜੋ ਚਲਾਨ ਪੇਸ਼ ਹੋਵੇਗਾ ਉਹਦੇ ਨਾਲ ਲੱਗੇਗੀ। ਤੇ ਜੇਕਰ ਹੈਰੋਇਨ ਹੀ ਨਿਕਲਦੀ ਹੈ ਜੋ ਜੇ ਲਿਖਿਆ, ਤਾਂ ਵੀ ਉਹਦੀ ਫਿਰ 15-20 ਦਿਨਾਂ ਨੂੰ ਬੇਲ ਹੋ ਸਕਦੀ ਹੈ।
ਜ਼ਮਾਨਤ ਹੋ ਜੂਗੀ। ਜੇਕਰ ਇਹਦੇ 'ਚ ਕੋਈ ਸਾਲਟ ਨਿਕਲ ਆਇਆ ਤਾਂ ਉਹਦੇ 'ਚ ਫਿਰ 10 ਸਾਲ ਤੱਕ ਦੀ ਸਜ਼ਾ ਵੀ ਹੋ
ਨਹੀਂ, ਮੈਂ ਤੁਹਾਨੂੰ ਦੱਸਿਆ ਨਾ, ਜਿਵੇਂ ਇਹਦੇ ਵਿੱਚ ਹੁਣ ਕਈ ਤਰ੍ਹਾਂ ਦੇ ਸਾਲਟ ਨੇ।
ਜੀ।
ਕਈ ਸਾਲਟ ਤਾਂ ਇਹੋ ਜਿਹੇ ਹੁੰਦੇ ਨੇ, ਜੇਕਰ ਗ੍ਰਾਮ ਦਾ 10ਵਾਂ ਹਿੱਸਾ ਵੀ ਹੋ ਜਾਵੇ ਤੇ ਉਹ ਵੀ ਕਮਰਸ਼ੀਅਲ ਕੁਆਂਟੀਟੀ ਹੈਗੀ ਹੈ।
ਠੀਕ ਹੈ।
ਇਹ ਤਾਂ 17 ਗ੍ਰਾਮ ਹੈ ਨਾ, 1 ਗ੍ਰਾਮ ਦਾ 10ਵਾਂ ਹਿੱਸਾ ਹੋਵੇ ਤੇ ਤਾਂ ਵੀ ਉਹਨੂੰ 10 ਸਾਲ ਦੀ ਸਜ਼ਾ ਹੋ ਸਕਦੀ ਹੈ। ਇਹਦੇ 'ਚ ਜਿਵੇਂ ਸਾਲਟ ਹੈਗਾ ਅਲਫਾ ਮਿਥਾਈਲ ਫੈਂਟਾਨਿਲ, ਇਹ ਸਾਲਟ ਜੇਕਰ ਗ੍ਰਾਮ ਦਾ 10ਵਾਂ ਹਿੱਸਾ ਹੋਵੇ ਤੇ ਉਹਨੂੰ ਘੱਟੋ ਘੱਟ 10 ਸਾਲ ਸਜ਼ਾ ਹੋਣੀ ਹੈ।
ਜੀ।
ਜੇ ਉਸ ਕੇਸ ਟਰਾਇਲ ਦੇ ਵਿੱਚ ਪ੍ਰੋਸੀਕਿਊਸ਼ਨ ਉਹਨੂੰ ਸਾਬਤ ਕਰ ਲੈਂਦੀ ਹੈ ਵੀ ਇਹਦੇ ਕੋਲੋਂ ਹੀ ਬਰਾਮਦਗੀ ਹੋਈ ਹੈ।
ਬੜੇ ਸਾਰੇ ਲੋਕ ਇਸ ਵੇਲੇ ਸਵਾਲ ਵੀ ਕਰ ਰਹੇ ਨੇ ਕਿ ਪੰਜਾਬ ਪੁਲਿਸ ਕਹਿੰਦੇ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਹੋਈ ਹੈ, ਤਾਂ ਪੰਜਾਬ ਪੁਲਿਸ ਦੀ ਲੇਡੀ ਕਾਂਸਟੇਬਲ ਹੀ ਕਹਿੰਦੇ ਨੇ ਕਿ ਇਸ ਤਰੀਕੇ ਨਾਲ ਅੜਿੱਕੇ ਆ ਗਈ। ਹੁਣ ਸਵਾਲ ਇਹ ਵੀ ਲੋਕ ਕਰਨ ਲੱਗੇ ਕਿ ਕੀ ਇਹਦੇ ਉੱਪਰ ਵੀ ਆਮ ਲੋਕਾਂ ਵਾਂਗ ਕਾਰਵਾਈ ਹੋਏਗੀ, ਜਿਵੇਂ ਲੋਕਾਂ ਦੇ ਘਰ ਢਾਏ ਕਹਿੰਦੇ ਉਵੇਂ ਢਾਏ ਜਾਣਗੇ, ਜਾਂ ਫਿਰ ਇਹਦੇ ਵਿੱਚ ਤੁਹਾਡਾ ਤਾਂ ਲੰਬਾ ਤਜਰਬਾ, ਕਾਨੂੰਨ ਕਿਵੇਂ ਕੰਮ ਕਰਦਾ ਜੀ ਜੇ ਕੋਈ ਮੁਲਾਜ਼ਮ ਹੈ ਫੜਿਆ ਜਾਂਦਾ?
ਦੇਖੋ, ਵੈਸੇ ਮੈਂ ਤੁਹਾਨੂੰ ਦੱਸਾਂ ਗੱਲ, ਜਿੰਨੇ ਵੀ ਸਰਕਾਰ ਨੇ ਮਕਾਨ ਢਾਏ ਨੇ, ਉਹਦੇ ਤੇ ਸੁਪਰੀਮ ਕੋਰਟ ਦਾ ਬੜਾ ਸਖਤ ਫੈਸਲਾ ਹੈਗਾ।
ਜੀ।
ਤੇ ਯੂਪੀ ਦੇ ਵਿੱਚ ਜਿਹੜੇ ਯੋਗੀ ਸਰਕਾਰ ਨੇ ਲੋਕਾਂ ਦੇ ਮਕਾਨ ਢਾਏ ਸੀਗੇ ਤੇ ਸੁਪਰੀਮ ਕੋਰਟ ਦਾ ਫੈਸਲਾ ਆਇਆ ਵੀ ਉਹਨਾਂ ਨੂੰ 10-10 ਲੱਖ ਰੁਪਇਆ ਜਿਨ੍ਹਾਂ ਨੇ ਢਾਏ ਸੀ ਉਹਨਾਂ ਨੂੰ ਜੁਰਮਾਨੇ ਦੇਣ ਦੇ ਲਈ ਕਿਹਾ ਗਿਆ। ਇਹ ਕਾਨੂੰਨ ਦੇ ਵਿੱਚ ਨਹੀਂ ਹੈਗਾ। ਤੁਸੀਂ ਜਿਹੜਾ ਵੀ ਕੰਮ ਕਰਨਾ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕਰਨਾ। ਹੁਣ ਜਿਹੜੇ ਪੰਜਾਬ 'ਚ ਵੀ ਮਕਾਨ ਢਾਏ ਜਾ ਰਹੇ ਨਾ, ਇੱਕ ਪਾਸੇ ਖਬਰ ਚਲਾਈ ਜਾਂਦੀ ਅਖਬਾਰਾਂ ਦੇ ਵਿੱਚ ਵੀ ਉਹ ਫਲਾਣਾ ਚਿੱਟੇ ਦਾ ਸਮਗਲਰ ਸੀਗਾ ਜਾਂ ਨਸ਼ੇ ਦਾ ਵਪਾਰੀ ਸੀਗਾ ਤੇ ਉਹਦੇ ਘਰ ਉਹਦੇ ਤੇ ਮੁਕੱਦਮੇ ਸੀਗੇ, ਇਸ ਕਰਕੇ ਉਹਦਾ ਮਕਾਨ ਢਾਹ ਤਾ ਤਾਂ ਜੋ ਉਹਨੂੰ ਸਬਕ ਮਿਲੇ। ਲੇਕਿਨ ਜਦੋਂ ਤੁਸੀਂ ਹੁਣ ਜਿਹੜੇ ਨਵੇਂ ਪੁਲਿਸ ਮੁਲਾਜ਼ਮ, ਤੁਸੀਂ ਅੱਜ ਕੱਲ੍ਹ ਇੰਟਰਵਿਊ ਕਰੋਗੇ ਕਿਸੇ ਦੀਆਂ ਨਾ, ਉਸ ਗੱਲ ਨੂੰ ਕਹਿਣ ਤੋਂ ਕੰਨੀ ਕਤਰਾਉਣਗੇ। ਉਹ ਕਹਿਣਗੇ, "ਨਹੀਂ ਜੀ, ਸਾਨੂੰ ਤੇ ਕਾਰਪੋਰੇਸ਼ਨ ਨੇ ਲਿਖ ਕੇ ਭੇਜਿਆ ਸੀਗਾ ਵੀ ਇਹਦਾ ਮਕਾਨ ਨਕਸ਼ੇ ਮੁਤਾਬਕ ਨਹੀਂ ਹੈਗਾ।" ਉਹ ਇਹ ਨਹੀਂ ਕਹਿੰਦੇ ਇਹਦਾ ਮਕਾਨ ਇਸ ਕਰਕੇ ਢਾਇਆ ਵੀ ਇਹ ਚਿੱਟੇ ਦਾ ਸਮਗਲਰ ਹੈਗਾ ਜਾਂ ਨਸ਼ੇ ਦਾ ਵਪਾਰੀ ਹੈਗਾ। ਕਾਨੂੰਨ ਦੇ ਮੁਤਾਬਕ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਕਿਸੇ ਦਾ ਜਾ ਕੇ ਘਰ ਢਾਹੋ। ਜੇਕਰ ਉਹਨੇ ਕੋਈ ਸਜ਼ਾ ਗਲਤੀ ਕੀਤੀ ਹੈ ਤੇ ਐਕਟ ਦੇ ਮੁਤਾਬਕ ਉਹਦੇ 'ਚ ਸਜ਼ਾਵਾਂ ਹੈਗੀਆਂ ਨੇ। ਜੇਕਰ ਸਮਾਲ ਕੁਆਂਟੀਟੀ ਹੈ, ਸਜ਼ਾ ਹੋਰ ਹੈ, ਨਾਨ ਕਮਰਸ਼ੀਅਲ ਹੈ, ਸਜ਼ਾ ਹੋਰ ਹੈ, ਕਮਰਸ਼ੀਅਲ ਹੈ, ਸਜ਼ਾ ਹੋਰ ਹੈ। ਲੇਕਿਨ ਜੇ ਸਰਕਾਰ ਨੇ ਮੁਹਿੰਮ ਚਲਾਈ ਹੈ, ਸਰਕਾਰ ਨੂੰ ਇਹ ਲੱਗਦਾ ਵੀ ਕਾਨੂੰਨ ਦੇ ਵਿੱਚ ਖਾਮੀਆਂ ਨੇ, ਜਿਹਦੇ ਕਰਕੇ ਉਹ ਡਰੱਗ ਤਸਕਰ ਬਰੀ ਹੋ ਜਾਂਦੇ ਨੇ ਜਾਂ ਉਹਨਾਂ ਨੂੰ ਘੱਟ ਸਜ਼ਾਵਾਂ ਹੁੰਦੀਆਂ ਨੇ ਜਾਂ ਉਹਨਾਂ ਕੋਲ ਉਸ ਤਰੀਕੇ ਨਾਲ ਬਰਾਮਦਗੀ ਨਹੀਂ ਹੋ ਰਹੀ, ਉਹ ਸਮਾਨ ਵੇਚੀ ਜਾਂਦੇ ਨੇ। ਹੁਣ ਜਿਵੇਂ ਆ ਕੇਸ ਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਬੀਬੀ ਨੇ ਬੜੀ ਜਾਇਦਾਦ ਬਣਾਈ ਹੈ, ਉਹ 15-16 ਗ੍ਰਾਮ ਨਾਲ ਤਾਂ ਜਾਇਦਾਦ ਨਹੀਂ ਬਣੀ ਹੋਵੇਗੀ। ਉਹ 'ਚ ਲਿਖਿਆ ਵੀ ਕਈ ਕਾਰਾਂ ਮਿਲੀਆਂ ਨੇ, ਆਡੀ ਕਾਰ ਵੀ ਮਿਲੀ ਹੈ, 2 ਕਰੋੜ ਦੀ ਕੋਠੀ ਹੈ, ਪਲਾਟ ਵੀ ਨੇ। ਉਹਦੇ 'ਚ ਹੁੰਦਾ ਵੀ ਇਹ ਡਰੱਗ ਪੈਡਲਰ ਇਹ ਵੇਚਦਾ ਹੈ। ਔਰ ਬਾਰ-ਬਾਰ ਉਹਨੇ ਕਿਲੋ ਲਿਆਂਦਾ, ਉਹਨੇ ਕਿਲੋ 50 ਵਾਰੀ ਕਰਕੇ ਵੇਚ ਲਿਆ ਤੇ ਮੁੜ ਕੇ ਕਹਿ ਦੇਣਾ ਵੀ ਇਹਦੇ ਕੋਲ ਤਾਂ ਸਾਰਾ 20 ਗ੍ਰਾਮ ਹੀ ਨਿਕਲਿਆ। ਉਹਨਾਂ ਕੇਸਾਂ ਦੇ ਵਿੱਚ ਜਦੋਂ ਗੱਲ ਨਸ਼ਰ ਹੋ ਜਾਂਦੀ ਹੈ, ਇਨਵੈਸਟੀਗੇਸ਼ਨ 'ਚ ਪਤਾ ਲੱਗ ਜਾਂਦਾ ਕਈ ਵਾਰੀ ਵੀ ਇਹ ਬੰਦਾ ਇਹੀ ਕੰਮ ਕਰਦਾ, ਲੇਕਿਨ ਸਾਬਤ ਕਰਨਾ ਪੁਲਿਸ ਨੂੰ ਔਖਾ ਹੋ ਰਿਹਾ। ਉਹ ਹਰ ਵਾਰ ਕਿਤੇ ਲੁਕੋ ਕੇ ਰੱਖਿਆ ਤੇ 15-15, 20-20 ਗ੍ਰਾਮ ਹੀ ਲਈ ਜਾਂਦਾ, ਤਾਂ ਜੋ ਜੇ ਫੜਿਆ ਵੀ ਜਾਵੇ ਤਾਂ 15-20 ਦਿਨਾਂ ਨੂੰ ਵਾਪਸ ਵੀ ਆ ਜਾਵੇ। ਤੇ ਫਿਰ ਉਹ ਕਈ ਵਾਰੀ ਆਪਣੇ ਤੌਰ ਤੇ ਹੀ ਹੈ, ਕਾਨੂੰਨ ਦੇ ਵਿੱਚ ਇਹੋ ਜਿਹੀ ਕੋਈ ਪ੍ਰੋਵੀਜ਼ਨ ਨਹੀਂ ਹੈਗੀ। ਕਾਨੂੰਨ ਦੇ ਵਿੱਚ ਇਹ ਹੈ ਵੀ ਜਿਹੜੀ ਉਹਨੇ ਕੋਈ ਸਾਬਤ ਕਰ ਦੇਣ ਵੀ ਇਹ ਧੰਦੇ ਦੇ ਨਾਲ ਇਹਨੇ ਇਹ ਜਾਇਦਾਦ ਬਣਾਈ ਹੈ ਨਸ਼ਾ ਵੇਚ ਕੇ, ਉਹ ਪ੍ਰਾਪਰਟੀ ਨੂੰ ਸਰਕਾਰ ਸੀਜ਼ ਕਰ ਸਕਦੀ ਹੈ। ਉਹਦੀ ਪ੍ਰੋਵੀਜ਼ਨ ਹੈ, ਉਹਦੀ ਪ੍ਰਾਪਰਟੀ ਸੀਜ਼ ਹੋ ਸਕਦੀ ਹੈ, ਉਹਨੂੰ ਸਰਕਾਰ ਕੁਰਕ ਕਰ ਸਕਦੀ ਹੈ। ਲੇਕਿਨ ਇਹ ਕੋਈ ਪ੍ਰੋਵੀਜ਼ਨ ਹੈ ਨਹੀਂ ਵੀ ਜਾਓ ਕਿਸੇ ਦਾ ਘਰ ਢਾਹ ਦਿਓ। ਜੇ ਸਰਕਾਰ ਨੇ ਮੁਹਿੰਮ ਚਲਾਈ ਹੈ ਤਾਂ ਫਿਰ ਆਮ ਲੋਕ ਇਹ ਸਵਾਲ ਕਰਦੇ ਨੇ ਵੀ ਕਾਨੂੰਨ ਦੇ ਦੋ ਰੰਗ ਨਹੀਂ ਹੋ ਸਕਦੇ, ਵੀ ਆਮ ਲੋਕਾਂ ਵਾਸਤੇ ਹੋਰ ਤੇ ਇਹਦੇ ਵਾਸਤੇ ਹੋਰ, ਕਿਉਂਕਿ ਬਾਕੀਆਂ ਤੇ ਵੀ ਨਸ਼ਾ ਤਸਕਰੀ ਦੀਆਂ ਧਾਰਾਂ ਨੇ ਤੇ ਇਹਦੇ ਤੇ ਵੀ ਉਹੀ NDPS act ਦਾ ਮੁਕੱਦਮਾ ਦਰਜ ਹੈ, ਇਹਦੇ ਤੇ ਵੀ ਉਹੀ ਇਲਜ਼ਾਮ ਨੇ ਜਿਹੜੇ ਇਲਜ਼ਾਮ ਬਾਕੀਆਂ ਤੇ ਨੇ। ਇਸ ਗੱਲ ਕਰਕੇ ਵੀ ਜਨਤਾ ਨੂੰ ਲੱਗਦਾ ਵੀ ਜੇ ਇਹਦਾ ਵੀ ਘਰ ਉਸੇ ਤਰੀਕੇ ਨਾਲ ਢਾਇਆ ਜਾਵੇ ਤਾਂ ਲੱਗੇਗਾ ਵੀ ਜਿਹੜਾ ਪੁਲਿਸ ਦਾ ਰਵੱਈਆ ਪੱਖਪਾਤੀ ਨਹੀਂ ਹੈਗਾ।
ਹਾਂ, ਢੀਂਗਰਾ ਸਾਹਿਬ, ਤੁਹਾਨੂੰ ਕੀ ਲੱਗਦਾ ਹੈ ਇਹ ਕੇਸ ਨੂੰ ਐਨਾਲਿਸਿਸ ਕਰਕੇ ਕਿ ਇਹਦੇ 'ਚ ਹੋਰ ਵੀ ਖੁਲਾਸੇ ਹੋ ਸਕਦੇ ਨੇ? ਜਿਸ ਤਰੀਕੇ ਦੇ ਨਾਲ ਇੰਨੀ ਜਾਇਦਾਦ ਬਣੀ, ਇੰਨੀਆਂ ਕੋਠੀਆਂ, ਕਾਰਾਂ, ਘੜੀਆਂ, ਇੰਨੇ ਮਹਿੰਗੇ ਸ਼ੌਂਕ ਪਾਲੇ ਹੋਏ ਸੀਗੇ, ਤਾਂ ਇੱਕ ਕਾਂਸਟੇਬਲ ਲੈਵਲ ਤੇ ਰਹਿ ਕੇ ਤਾਂ ਮੈਨੂੰ ਲੱਗਦਾ ਕਿ ਇਹ ਸਾਰੀਆਂ ਚੀਜ਼ਾਂ ਨਹੀਂ ਹੋ ਸਕਦੀਆਂ।
ਦੇਖੋ ਕਾਹਲੋਂ ਸਾਹਿਬ, ਮੇਰੇ ਸਵਾਲ ਦਾ ਜਵਾਬ ਤਾਂ ਤੁਸੀਂ ਆਪ ਹੀ ਦੇ ਦਿੱਤਾ। ਇਹ ਸੱਚਾਈ ਹੈ ਵੀ 50,000, 70,000, ਲੱਖ ਰੁਪਏ ਦੀ ਤਨਖਾਹ ਦੇ ਵਿੱਚ ਇੰਨੇ ਚਾਅ ਪੂਰੇ ਨਹੀਂ ਕੀਤੇ ਜਾ ਸਕਦੇ। ਲੱਖ ਲੱਖ ਦੇ ਕਹਿੰਦੇ ਉਹਦੇ ਕੋਲ ਦੋ ਮੋਬਾਈਲ ਬਰਾਮਦ ਹੋਏ ਨੇ, ਥਾਰ ਗੱਡੀ ਹੈ, ਵੱਡੀ ਕੋਠੀ ਹੈ। ਇਹਦੇ ਪਿੱਛੇ ਜੋ ਗੱਲ ਸਾਹਮਣੇ ਆ ਰਹੀ ਹੈ, ਉੱਥੋਂ ਤਾਂ ਇਹੀ ਪਹਿਲੀ ਨਜ਼ਰੇ ਪਤਾ ਲੱਗਦਾ ਵੀ ਉਹ ਨਸ਼ਾ ਤਸਕਰੀ ਦਾ ਕੰਮ ਕਰਦੀ ਸੀਗੀ। ਜੀ। ਤੇ ਉਹ ਤਸਕਰੀ ਦੇ ਵਿੱਚ ਫਿਰ ਉਹ ਜੇ ਇਨਵੈਸਟੀਗੇਸ਼ਨ 'ਚ ਹੁਣ ਪੁਲਿਸ ਇਨਵੈਸਟੀਗੇਸ਼ਨ ਕਰਦੀ ਪਈ ਹੈ, 2 ਦਿਨ ਦਾ ਉਹਦਾ ਪੁਲਿਸ ਰਿਮਾਂਡ ਮਿਲਿਆ, ਇਹ ਤਾਂ ਹੁਣ ਉਹੀਓ ਦੱਸ ਸਕਦੇ ਨੇ ਵੀ ਇਹਦੇ ਵਿੱਚ ਕੀ ਹੋਵੇਗਾ। ਜੋ ਪਹਿਲੀ ਨਜ਼ਰੇ ਪਤਾ ਲੱਗਦਾ ਵੀ ਉਹ ਡਰੱਗ ਤਸਕਰੀ ਕਰਦੀ ਸੀ ਤੇ ਉਹਦੇ ਪਿੱਛੇ ਕਿਸੇ ਵੱਡੇ ਦਾ, ਲੀਡਰ ਦਾ ਜਾਂ ਕਿਸੇ ਅਫਸਰ ਦਾ ਹੱਥ ਸੀਗਾ, ਜਿਹਦੀ ਛਤਰ ਛਾਇਆ ਥੱਲੇ ਉਹ ਸਾਰਾ ਕੁਝ ਕਰਦੀ ਸੀ।
ਹੁਣ ਸਵਾਲ ਇਹ ਹੈ ਵੀ ਜੇ ਕੀ ਪੁਲਿਸ ਨਿਰਪੱਖ ਜਾਂਚ ਕਰਦੀ ਹੈ ਕਿ ਨਹੀਂ ਕਰਦੀ, ਕਿ ਇਸ ਕੇਸ ਨੂੰ ਇਹਦੀ ਗ੍ਰਿਫਤਾਰੀ ਤੱਕ ਹੀ ਸੀਮਿਤ ਕਰਕੇ ਇਹਨੂੰ ਬੰਦ ਕਰ ਦਿੱਤਾ ਜਾਂਦਾ ਹੈ। ਤੇ ਜੇਕਰ ਉਹ ਇਹਦੀ ਇਨਵੈਸਟੀਗੇਸ਼ਨ, ਪ੍ਰੋਪਰ ਇਨਵੈਸਟੀਗੇਸ਼ਨ ਹੋਵੇ, ਹੋ ਸਕਦਾ ਪਤਾ ਲੱਗ ਜਾਵੇ ਵੀ ਇਹਦੇ ਪਿੱਛੇ ਕੌਣ ਅਫਸਰ ਸੀਗੇ ਜਿਨ੍ਹਾਂ ਦੀ ਛਤਰ ਛਾਇਆ ਥੱਲੇ ਉਹ ਡਰੱਗ ਤਸਕਰੀ ਕਰਦੀ ਸੀ, ਜਾਂ ਉਹ ਡਰੱਗ ਕਿੱਥੋਂ ਲੈਂਦੀ ਸੀ, ਜਾਂ ਕਿਹਨੂੰ ਵੇਚਦੀ ਸੀ, ਕੀ ਉਹ ਕਿਹੜੇ ਉਹਦੇ ਗਾਹਕ ਸੀਗੇ, ਕਿੱਥੇ ਕਿੱਥੇ ਉਹ ਡਿਲੀਵਰੀ ਕਰਦੀ ਸੀ, ਕਦੋਂ ਤੋਂ ਉਹ ਧੰਦਾ ਕਰ ਰਹੀ ਸੀਗੀ, ਤੇ ਕਿਹੜੇ ਉਹਦੇ ਗਾਹਕ ਸੀਗੇ, ਕਿਹੜੇ ਉਹਦੇ ਨਾਲ ਜੁੜੇ ਸੀਗੇ, ਕਿਹੜੇ ਉਹਨੂੰ ਪ੍ਰੋਟੈਕਟ ਕਰਦੇ ਸੀਗੇ। ਤੇ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੇ ਪੁਲਿਸ ਚਾਹਵੇ ਉਹ ਤੇ ਉਹ ਸਾਰਾ ਕੁਝ ਹੀ ਇਨਵੈਸਟੀਗੇਟ ਕਰ ਸਕਦੀ ਹੈ।
ਮੈਨੂੰ ਲੱਗਦਾ ਕਿ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਇਹ ਜਾ ਕੇ ਸਾਫ਼ ਹੋਏਗਾ ਕਿ ਇਹ ਸਜ਼ਾ ਵੀ ਕਿੰਨੀ ਹੋ ਸਕਦੀ ਜਾਂ ਫਿਰ ਜ਼ਮਾਨਤ ਤੇ ਉਸੇ ਵੇਲੇ ਬਾਹਰ ਆ ਜਾਊਗੀ ਜੇਕਰ ਇਹ ਪਰਤਾਂ ਨਾ ਖੁੱਲੀਆਂ ਤਾਂ।
ਦੇਖੋ, ਜੋ ਹਾਲ ਦੀ ਘੜੀ ਜਿੰਨੀ FIR ਹੈ, FIR ਦੇ ਮੁਤਾਬਕ 17 ਗ੍ਰਾਮ ਹੈਰੋਇਨ ਉਹਦੇ ਤੇ ਪਾਈ ਗਈ ਹੈ। ਇਹਦੇ ਮੁਤਾਬਕ ਉਹ 15-20 ਦਿਨਾਂ ਨੂੰ, ਮਹੀਨੇ ਦੇ ਵਿੱਚ ਉਹਦੀ ਜ਼ਮਾਨਤ ਹੋ ਸਕਦੀ ਹੈ। ਨੋਨ ਕਮਰਸ਼ੀਅਲ ਕੁਆਂਟੀਟੀ, ਉਹਨੂੰ ਹਾਈ ਕੋਰਟ ਨਹੀਂ ਜਾਣਾ ਪੈਣਾ, ਉਹਦੀ ਇੱਥੇ ਬੇਲ ਹੋ ਜਾਣੀ ਹੈ ਡਿਸਟ੍ਰਿਕਟ ਕੋਰਟ ਦੇ ਵਿੱਚ ਹੀ। ਸੈਸ਼ਨ ਜੱਜ ਤੋਂ ਜਿਹੜੀ ਕੋਰਟ ਹੋਣੀ ਹੈ, ਉੱਥੋਂ ਉਹਦੀ ਬੇਲ ਹੋ ਜਾਣੀ ਹੈ। ਜੇਕਰ ਮੰਨ ਲਓ ਜਿੱਦਾਂ ਹੁਣ ਪੁਲਿਸ ਨੇ ਉਹਨੂੰ ਰਿਮਾਂਡ ਤੇ ਲਿਆ, ਰਿਮਾਂਡ ਦੇ ਵਿੱਚੋਂ ਕੋਈ ਹੋਰ ਰਿਕਵਰੀ ਕਿਤੋਂ ਮਿਲ ਜਾਂਦੀ ਹੈ, ਫਿਰ ਕਮਰਸ਼ੀਅਲ ਕੁਆਂਟੀਟੀ ਵਿੱਚ ਆ ਜਾਂਦੀ ਹੈ, ਫਿਰ ਉਹਦੀ ਬੇਲ ਨਹੀਂ ਹੋਣੀ, ਫਿਰ ਉਹਨੂੰ ਟਰਾਇਲ ਸਾਰਾ ਫੇਸ ਕਰਨਾ ਪੈਣਾ ਜੋ ਫਿਰ ਆਮ ਦੋਸ਼ੀਆਂ ਨਾਲ ਹੁੰਦਾ, ਤੇ ਉਹਨੂੰ ਫਿਰ ਟਰਾਇਲ ਫੇਸ ਕਰਨਾ ਪੈਣਾ। ਤੇ ਜੇ ਸਜ਼ਾ ਹੋ ਜਾਂਦੀ ਹੈ, ਫਿਰ ਘੱਟੋ ਘੱਟ 10 ਸਾਲ ਹੋਣੀ ਹੈ, ਤੇ ਜੇ ਬਰੀ ਹੋ ਜਾਂਦੀ ਹੈ ਤੇ ਫਿਰ ਉਹ ਸਾਰਾ ਕੁਝ ਬੇਦਾਗ ਹੋ ਜਾਣੀ ਹੈ।
ਠੀਕ ਹੈ ਢੀਂਗਰਾ ਸਾਹਿਬ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ।
ਧੰਨਵਾਦ ਕਾਹਲੋਂ ਸਾਹਿਬ ਤੁਹਾਡਾ।